ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਕਰਾਮਾਤੀ ਟੋਟਕੇ ਦੇ ਉੱਪਰ। ਦੋਸਤੋ, ਅੱਜ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ ਜੀ ਕਾਲੇ ਧਾਗੇ ਬਾਰੇ। ਇਹ ਕਾਲਾ ਧਾਗਾ ਕਲਾਈ ਜਾਂ ਗਿੱਟੇ ਤੇ ਕਿਉਂ ਬੰਨ੍ਹਦੇ ਹਨ? ਇਸ ਪਿੱਛੇ ਬਹੁਤ ਹੀ ਵੱਡਾ ਰਹੱਸ ਹੈ। ਕਾਲਾ ਧਾਗਾ ਨਜ਼ਰ ਲੱਗਣ ਦੇ ਡਰ ਤੋਂ ਬਚਣ ਲਈ ਬੰਨ੍ਹਿਆ ਜਾਂਦਾ ਹੈ। ਨਾਲ ਹੀ ਇਸ ਦੇ ਪਿੱਛੇ ਅਨੇਕਾਂ ਹੀ ਚਮਤਕਾਰੀ ਫਾਇਦੇ ਹਨ। ਜੇਕਰ ਇਸ ਨੂੰ ਸਹੀ ਤਰੀਕੇ ਨਾਲ ਬੰਨ੍ਹਿਆ ਜਾਵੇ, ਇਹ ਤੁਹਾਡੀ ਕਿਸਮਤ ਨੂੰ ਹੀ ਬਦਲ ਦੇਵੇਗਾ, ਤੁਹਾਡੇ ਜੀਵਨ ਵਿੱਚ ਬਹੁਤ ਸੁਧਾਰ ਲਿਆਵੇਗਾ, ਤੁਹਾਡੀ ਜ਼ਿੰਦਗੀ ਵਿੱਚ ਚੱਲ ਰਹੀ ਹਰ ਪ੍ਰਕਾਰ ਦੀ ਪ੍ਰੋਬਲਮ ਨੂੰ ਵੀ ਹੱਲ ਕਰ ਦੇਵੇਗਾ। ਇੱਕ ਕਾਲੇ ਧਾਗੇ ਵਿੱਚ ਐਨੀ ਐਨਰਜੀ ਹੁੰਦੀ ਹੈ ਕਿ ਇਹ ਤੁਹਾਨੂੰ ਹਰ ਪ੍ਰਕਾਰ ਦੀ ਨੈਗੇਟਿਵ ਐਨਰਜੀ ਤੋਂ ਦੂਰ ਰੱਖੇਗਾ। ਕਾਲਾ ਧਾਗਾ ਇੱਕ ਪ੍ਰੋਟੈਕਟਰ ਦਾ ਕੰਮ ਕਰਦਾ ਹੈ। ਇਹ ਤੁਹਾਡੇ ਤੇ ਪਹੁੰਚਣ ਵਾਲੀਆਂ ਬੁਰੀਆਂ ਸ਼ਕਤੀਆਂ ਤੋਂ ਤੁਹਾਨੂੰ ਬਚਾਉਂਦਾ ਹੈ। ਪਰ ਇਸ ਨੂੰ ਸਹੀ ਤਰੀਕੇ ਨਾਲ ਪਾਉਣ ਦੀ ਵਿਧੀ ਤੁਹਾਨੂੰ ਅੱਜ ਅਸੀਂ ਦੱਸਾਂਗੇ। ਕਈ ਲੋਕ ਕਾਲਾ ਧਾਗਾ ਪਾਉਣ ਦੀ ਵਿਧੀ ਬਾਰੇ ਨਹੀਂ ਜਾਣਦੇ ਹੁੰਦੇ, ਜਿਸ ਕਾਰਨ ਉਹਨਾਂ ਨੂੰ ਕੋਈ ਵੀ ਫਾਇਦਾ ਨਹੀਂ ਹੁੰਦਾ। ਧਿਆਨ ਰਹੇ ਕਿ ਜੇਕਰ ਕਾਲਾ ਧਾਗਾ ਤੁਹਾਡੇ ਲਈ ਫਾਇਦੇਮੰਦ ਹੈ ਤਾਂ ਨੁਕਸਾਨਦਾਇਕ ਵੀ ਹੋ ਸਕਦਾ ਹੈ। ਕਾਲਾ ਧਾਗਾ ਸ਼ਾਸਤਰਾਂ ਵਿੱਚ ਕਲਾਈ, ਡੌਲਾ ਜਾਂ ਗਿੱਟੇ ਤੇ ਬੰਨ੍ਹਣ ਲਈ ਕਿਹਾ ਜਾਂਦਾ ਹੈ। ਕਾਲਾ ਧਾਗਾ ਬੰਨ੍ਹਣ ਦੇ ਵੀ ਕਈ ਖਾਸ ਨਿਯਮ ਹਨ। ਜੇਕਰ ਇਹਨਾਂ ਨਿਯਮਾਂ ਦੀ ਪਾਲਣਾ ਕਰਦੇ ਹਾਂ, ਇਹ ਤੁਹਾਡੇ ਲਈ ਬਹੁਤ ਹੀ ਸ਼ੁਭ ਹੋਵੇਗਾ। ਕਈ ਲੋਕ ਦੂਜਿਆਂ ਦੇ ਪੈਰ ਜਾਂ ਕਲਾਈ ਤੇ ਬੱਧਾ ਕਾਲਾ ਧਾਗਾ ਵੇਖ ਕੇ ਦੁਕਾਨ ਤੋਂ ਲਿਆ ਕੇ ਆਪਣੇ ਵੀ ਬੰਨ੍ਹ ਲੈਂਦੇ ਹਨ। ਉਹ ਕਾਲੇ ਧਾਗੇ ਦੀ ਵਿਧੀ ਬਾਰੇ ਜਾਣਦੇ ਹੀ ਨਹੀਂ ਹੁੰਦੇ, ਜਿਸ ਕਾਰਨ ਉਹਨਾਂ ਨੂੰ ਨੁਕਸਾਨ ਸਹਿਣਾ ਪੈਂਦਾ ਹੈ। ਸ਼ਾਸਤਰਾਂ ਵਿੱਚ ਕਾਲਾ ਧਾਗਾ ਬੰਨ੍ਹਣ ਦੇ ਜਿਹੜੇ ਨਿਯਮ ਦੱਸੇ ਜਾਂਦੇ ਹਨ, ਉਹ ਬਹੁਤ ਹੀ ਮਹੱਤਵਪੂਰਨ ਹੁੰਦੇ ਹਨ ਕਿ ਕਿਸ ਦਿਨ ਬੰਨ੍ਹਣਾ ਚਾਹੀਦਾ ਹੈ, ਕਿਸ ਜਗ੍ਹਾ ਬੰਨ੍ਹਣਾ ਚਾਹੀਦਾ ਹੈ ਤੇ ਕਾਲਾ ਧਾਗਾ ਬੰਨ੍ਹਣ ਤੋਂ ਬਾਅਦ ਕਿਸ ਮੰਤਰ ਦਾ ਜਾਪ ਕਰਨਾ ਚਾਹੀਦਾ ਹੈ ਤੇ ਕਾਲਾ ਧਾਗਾ ਬੰਨ੍ਹਣ ਵਾਲਿਆਂ ਨੂੰ ਕਿਹੜੇ-ਕਿਹੜੇ ਕੰਮ ਕਰਨੇ ਹੀ ਨਹੀਂ ਚਾਹੀਦੇ। ਜੇਕਰ ਤੁਸੀਂ ਕਾਲਾ ਧਾਗਾ ਬੰਨ੍ਹਦੇ ਹੋ ਤਾਂ ਕੋਈ ਕੰਮ ਤੁਹਾਨੂੰ ਨਹੀਂ ਕਰਨੇ ਚਾਹੀਦੇ, ਜਿਸ ਨਾਲ ਕਾਲੇ ਧਾਗੇ ਦਾ ਅਸਰ ਖਤਮ ਹੀ ਹੋ ਜਾਂਦਾ ਹੈ। ਇਸ ਪ੍ਰਤੀ ਵੀ ਕਈ ਨਿਯਮ ਹਨ। ਤਾਂ ਅੱਜ ਦੀ ਵੀਡੀਓ 'ਚ ਤੁਹਾਨੂੰ ਨਿਯਮਾਂ ਬਾਰੇ ਦੱਸਾਂਗੇ ਕਿ ਜੋਤਿਸ਼ ਸ਼ਾਸਤਰਾਂ ਦੇ ਅਨੁਸਾਰ ਕਈ ਰਾਸ਼ੀਆਂ ਐਸੀਆਂ ਹਨ ਜਿਨ੍ਹਾਂ ਨੂੰ ਕਾਲਾ ਧਾਗਾ ਨਹੀਂ ਬੰਨ੍ਹਣਾ ਚਾਹੀਦਾ। ਇਸ ਬਾਰੇ ਇੰਪੋਰਟੈਂਟ ਬੈਨੀਫਿਟ ਤੁਹਾਨੂੰ ਜ਼ਰੂਰ ਦੱਸਦੇ ਹਾਂ। ਪਹਿਲਾਂ ਅਸੀਂ ਜਾਣ ਲੈਂਦੇ ਹਾਂ ਕਿ ਕਾਲਾ ਧਾਗਾ ਕਿਉਂ ਬੰਨ੍ਹਣਾ ਚਾਹੀਦਾ ਹੈ।
ਦੋਸਤੋ, ਕਾਲਾ ਧਾਗਾ ਬੁਰੀ ਨਜ਼ਰ ਦੋਸ਼ ਤੋਂ ਬਚਾਉਂਦਾ ਹੈ। ਮੰਨਿਆ ਜਾਂਦਾ ਹੈ ਕਿ ਇਹ ਕਾਲਾ ਜਾਦੂ ਤੋਂ ਵੀ ਬਚਾਉਂਦਾ ਹੈ। ਕਈ ਲੋਕ ਤਾਂਤਰਿਕ ਦੀ ਸਹਾਇਤਾ ਨਾਲ ਲੋਕਾਂ ਦੇ ਕੰਮਾਂ 'ਚ ਵਿਘਨ ਪਾਉਂਦੇ ਹਨ। ਇਸ ਪ੍ਰਕਾਰ ਇਹਨਾਂ ਵਿਘਨਾਂ ਤੋਂ ਬਚਣ ਲਈ ਕਾਲਾ ਧਾਗਾ ਬੰਨ੍ਹਣਾ ਚਾਹੀਦਾ ਹੈ। ਜੇਕਰ ਵਿਅਕਤੀ ਨੂੰ ਕਾਫੀ ਮਿਹਨਤ ਕਰਨ ਤੋਂ ਬਾਅਦ ਵੀ ਅਸਫਲਤਾ ਹੀ ਮਿਲ ਰਹੀ ਹੈ, ਤਾਂ ਇਹ ਬੁਰੀ ਨਜ਼ਰ ਦਾ ਹੀ ਪ੍ਰਭਾਵ ਹੁੰਦਾ ਹੈ। ਜੇਕਰ ਘਰ ਵਿੱਚ ਕਲੇਸ਼ ਹੈ, ਪਤੀ ਪਤਨੀ ਦੇ ਵਿੱਚ ਝਗੜੇ ਹਨ, ਘਰ ਵਿੱਚ ਸੁੱਖ ਸ਼ਾਂਤੀ ਨਹੀਂ ਹੈ, ਬਰਕਤ ਨਹੀਂ ਹੈ, ਤਾਂ ਕਿਸੇ ਨੇ ਕਾਲਾ ਜਾਦੂ ਕਰਕੇ ਪਤੀ ਪਤਨੀ ਦੇ ਵਿੱਚ ਦਰਾਰ ਪੈਦਾ ਕਰ ਦਿੱਤੀ ਹੈ, ਤਾਂ ਕਿ ਇੱਕ ਕਾਲਾ ਧਾਗਾ ਤੁਹਾਡੀਆਂ ਮੁਸ਼ਕਲਾਂ ਨੂੰ ਹੱਲ ਕਰ ਦੇਵੇਗਾ। ਜੇ ਕੋਈ ਵਿਅਕਤੀ shanidosh ਤੋਂ ਪੀੜਤ ਹੈ, ਤਾਂ ਉਹ ਵੀ ਕਾਲੇ ਧਾਗੇ ਦੀ ਸ਼ਕਤੀ ਨਾਲ ਬਚ ਸਕਦਾ ਹੈ। ਸ਼ਨੀ ਗ੍ਰਹਿ ਨੂੰ ਪ੍ਰਸੰਨ ਕਰਨ ਲਈ ਉਸ ਨਾਲ ਸੰਬੰਧਿਤ ਮੰਤਰ ਪੜ੍ਹ ਕੇ ਕਾਲਾ ਧਾਗਾ ਬੰਨੋ। ਜੇਕਰ ਕੋਈ ਵਿਅਕਤੀ ਵਾਰ-ਵਾਰ ਬਿਮਾਰ ਹੋ ਰਿਹਾ ਹੈ, ਤਾਂ ਇਹ ਵੀ ਲੋਕਾਂ ਦੀ ਬੁਰੀ ਨਜ਼ਰ ਦਾ ਹੀ ਦੋਸ਼ ਹੁੰਦਾ ਹੈ। ਇਸ ਤੋਂ ਬਚਣ ਲਈ ਕਾਲੇ ਧਾਗੇ ਦੀ ਵਰਤੋਂ ਕਰਦੇ ਹਾਂ। ਜੇਕਰ ਕੋਈ ਵਿਅਕਤੀ ਬੁਰੀਆਂ ਆਦਤਾਂ 'ਚ ਪੂਰੀ ਤਰ੍ਹਾਂ ਫਸ ਚੁੱਕਾ ਹੈ, ਉਹਦੀਆਂ ਉਹ ਆਦਤਾਂ ਵਿੱਚ ਸੁਧਾਰ ਹੀ ਨਹੀਂ ਹੋ ਰਿਹਾ, ਤਾਂ ਇਸ ਦੇ ਬਚਾਅ ਲਈ ਵੀ ਕਾਲਾ ਧਾਗਾ ਬੰਨ੍ਹਿਆ ਜਾਂਦਾ ਹੈ। ਦੋਸਤੋ, ਕਾਲਾ ਧਾਗਾ ਬੰਨ੍ਹਣ ਲਈ ਸ਼ਨੀਵਾਰ ਦਾ ਦਿਨ ਸ਼ੁਭ ਮੰਨਿਆ ਜਾਂਦਾ ਹੈ, ਕਿਉਂਕਿ ਇਹ ਸ਼ਨੀ ਦੇਵ ਦਾ ਦਿਨ ਹੁੰਦਾ ਹੈ। ਸ਼ਨੀਵਾਰ ਕਾਲਾ ਧਾਗਾ ਬੰਨ੍ਹਣ ਨਾਲ ਬਹੁਤ ਹੀ ਲਾਭਦਾਇਕ ਫਾਇਦੇ ਹੁੰਦੇ ਹਨ। ਕਾਲਾ ਧਾਗਾ ਸਿੱਧੇ ਦੁਕਾਨ ਤੋਂ ਖਰੀਦ ਕੇ ਨਹੀਂ ਬੰਨ੍ਹ ਲੈਣਾ ਚਾਹੀਦਾ। ਸ਼ਨੀਵਾਰ ਧਾਗਾ ਖਰੀਦ ਕੇ ਸ਼ਨੀ ਦੇਵ ਦੇ ਮੰਦਰ ਜਾ ਕੇ ਉਹਨਾਂ ਦੇ ਚਰਨਾਂ ਵਿੱਚ ਰੱਖੋ ਤੇ ਨਾਲ ਹੀ ਸ਼ਨੀ ਦਾ ਮੰਤਰ ਪੜ੍ਹੋ। ਕਾਲੇ ਧਾਗੇ ਨੂੰ ਨੌ ਗੰਢਾਂ ਬੰਨ੍ਹ ਕੇ ਹੀ ਬੰਨ੍ਹਣਾ ਚਾਹੀਦਾ ਹੈ। ਇਹ ਧਾਗਾ ਬੰਨ੍ਹ ਕੇ ਸ਼ਨੀ ਦਾ ਪਾਠ ਇੱਕ ਸੌ ਇੱਕ ਵਾਰ ਕਰਨਾ ਜ਼ਰੂਰੀ ਹੈ। ਜਿਸ ਵੀ ਵਿਅਕਤੀ ਦੀ ਕੋਈ ਆਰਥਿਕ ਸਮੱਸਿਆ ਹੈ, ਤਾਂ ਪੈਸੇ ਦੀ ਕਮੀ ਹੈ, ਤਾਂ ਉਹ ਦੂਰ ਹੋ ਜਾਵੇਗੀ। ਕਾਲਾ ਧਾਗਾ ਬੰਨ੍ਹਣ ਨਾਲ ਧਨ ਸਮਰਿੱਧੀ ਆਉਂਦੀ ਹੈ। ਜੇਕਰ ਕਿਸੇ ਵਿਅਕਤੀ ਨੂੰ ਪੇਟ ਸੰਬੰਧੀ ਕੋਈ ਵੀ ਬਿਮਾਰੀ ਹੈ, ਤਾਂ ਉਹ ਵੀ ਦੂਰ ਹੋ ਜਾਵੇਗੀ। ਤਾਂ ਉਹਨਾਂ ਨੂੰ ਕਾਲਾ ਧਾਗਾ ਪੈਰ ਦੇ ਅੰਗੂਠੇ ਤੇ ਬੰਨ੍ਹ ਲੈਣਾ ਚਾਹੀਦਾ ਹੈ। ਮਹਿਲਾਵਾਂ ਕਾਲਾ ਧਾਗਾ ਪੈਰ ਤੇ ਜ਼ਰੂਰ ਬੰਨ੍ਹਣਾ ਚਾਹੀਦਾ ਹੈ। ਮਹਿਲਾਵਾਂ ਨੂੰ ਵੀ ਕਾਲਾ ਧਾਗਾ ਪੈਰ ਤੇ ਜ਼ਰੂਰ ਬੰਨ੍ਹਣਾ ਚਾਹੀਦਾ ਹੈ। ਇਸ ਨਾਲ ਵਿਆਹੁਤਾ ਜੀਵਨ ਸੁਖਮਈ ਹੋ ਜਾਂਦਾ ਹੈ। ਕਾਲੇ ਧਾਗੇ ਨਾਲ ਹੋਰ ਵੀ ਕਈ ਧਾਰਨਾਵਾਂ ਜੁੜੀਆਂ ਹਨ। ਇਹਨਾਂ ਨੂੰ ਹੋਰ ਵੀ ਕਈ ਮਾਨਤਾਵਾਂ ਦੇ ਨਾਲ ਬੰਨ੍ਹਿਆ ਜਾਂਦਾ ਹੈ।
ਕਾਲਾ ਧਾਗਾ ਸ਼ਨੀ ਦੇਵ ਦਾ ਪ੍ਰਤੀਕ ਹੈ ਤੇ ਲਾਲ ਧਾਗਾ ਮੰਗਲ ਗ੍ਰਹਿ ਦਾ ਪ੍ਰਤੀਕ ਹੈ। ਕਈ ਲੋਕ ਕੀ ਕਰਦੇ ਹਨ ਕਿ ਕਾਲੇ ਧਾਗੇ ਦੇ ਨਾਲ ਹੀ ਲਾਲ ਰੰਗ ਦਾ ਧਾਗਾ ਵੀ ਬੰਨ੍ਹ ਲੈਂਦੇ ਹਨ, ਜੋ ਕਿ ਨਹੀਂ ਬੰਨ੍ਹਣਾ ਚਾਹੀਦਾ, ਕਿਉਂਕਿ ਸ਼ਨੀ ਤੇ ਮੰਗਲ ਗ੍ਰਹਿ ਦਾ ਆਪਸ ਵਿੱਚ ਟਾਕਰਾ ਤੁਹਾਡੀ ਲਾਈਫ 'ਚ ਪਰੇਸ਼ਾਨੀ ਲੈ ਕੇ ਆ ਸਕਦਾ ਹੈ। ਇਸ ਕਰਕੇ ਇਹਨਾਂ ਦੋਨਾਂ ਨੂੰ ਇਕੱਠਿਆਂ ਨਾ ਬੰਨੋ। ਇਹ ਸਨ ਜੀ ਕਾਲੇ ਧਾਗੇ ਨੂੰ ਬੰਨ੍ਹਣ ਸੰਬੰਧੀ ਨਿਯਮ, ਜਿਨ੍ਹਾਂ ਦੀ ਪਾਲਣਾ ਕਰਨਾ ਬਹੁਤ ਹੀ ਜ਼ਰੂਰੀ ਹੈ। ਖਾਸ ਕਰਕੇ ਮੇਰੇ ਵੀਰ ਜਿਹੜੇ ਜਿੰਮ ਲਾਉਂਦੇ ਨੇ, ਕਈ ਵਾਰੀ ਕੀ ਹੁੰਦਾ ਹੈ, ਉੱਥੇ ਬਹੁਤ ਹੀ ਤਰ੍ਹਾਂ ਦੇ ਲੋਕ ਆਉਂਦੇ ਨੇ ਜਿਨ੍ਹਾਂ ਦਾ ਸਰੀਰ ਤਗੜਾ ਹੁੰਦਾ ਹੈ। ਉਹਨਾਂ ਨੂੰ ਵੀ ਬੁਰੀ ਨਜ਼ਰ ਤੋਂ ਬਚਣ ਲਈ ਆਪਣੇ ਡੌਲੇ ਤੇ ਕਾਲਾ ਧਾਗਾ ਬੰਨ੍ਹਣਾ ਚਾਹੀਦਾ ਹੈ। ਦੋਸਤੋ, ਜੇਕਰ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ।